ਕਾਰਨ ਸੀ ਕਿ ਪੰਜਾਬ ਸਰਕਾਰ ਨੇ ਪਿਛਲੇ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਨੂੰ ਲੈ ਕੇ ਵਾਅਦੇ ਕਰਦੀ ਆ ਰਹੀ, ਪਰ ਵਾਅਦੇ ਪੂਰੇ ਨਹੀਂ ਕਰਦੀ। 1 ਜੁਲਾਈ 2024 ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਸਮਾਂ ਦੇ ਕੇ ਇੱਕ ਕਮੇਟੀ ਬਣਾਈ ਸੀ, ਸਾਡੇ ਨਾਲ ਮੀਟਿੰਗ ਕਰਕੇ ਭਰੋਸਾ ਦਿੱਤਾ ਸੀ ਵੀ ਤੁਹਾਡੀਆਂ ਸੱਤ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਏਗਾ ਇੱਕ ਮਹੀਨੇ ਦੇ ਵਿੱਚ ਵਿੱਚ। ਪਰ 2024 ਤੋਂ ਅੱਜ 25 ਆ ਗਿਆ। ਜੁਲਾਈ ਮਹੀਨੇ 'ਚ ਅਸੀਂ ਫਿਰ ਹੜਤਾਲ ਕੀਤੀ 9 ਜੁਲਾਈ ਨੂੰ। ਮਾਣਯੋਗ ਵਿੱਤ ਮੰਤਰੀ ਤੇ ਟਰਾਂਸਪੋਰਟ ਮੰਤਰੀ ਬੈਠੇ, ਜਿਨ੍ਹਾਂ ਨੇ ਸਾਨੂੰ 16 ਜੁਲਾਈ ਤੇ 28 ਜੁਲਾਈ ਦੀ ਮੀਟਿੰਗ ਦਿੱਤੀ ਕਿ ਉਹਨਾਂ ਦੋਵਾਂ ਮੀਟਿੰਗਾਂ 'ਚ ਟਰਾਂਸਪੋਰਟ ਮਿਨਿਸਟਰ ਤੇ ਵਿੱਤ ਮੰਤਰੀ ਸਾਹਿਬ ਬੈਠ ਕੇ ਸਾਡੀ ਪਾਲਿਸੀ ਵੀ ਕੰਪਲੀਟ ਕਰਨਗੇ ਤੇ ਸਾਡੀਆਂ ਦੂਸਰੀਆਂ ਮੰਗਾਂ ਦਾ ਵੀ ਹੱਲ ਕੱਢਣਗੇ, ਪਰੰਤੂ ਕੋਈ ਹੱਲ ਨਹੀਂ ਕੱਢਿਆ ਗਿਆ। ਅਸੀਂ 28 ਜੁਲਾਈ ਨੂੰ ਗਏ ਮੀਟਿੰਗ ਕਰਨ, ਉੱਥੇ ਸਾਡੀ ਪਰਸੋਨਲ ਤੇ ਵਿੱਤ ਵਿਭਾਗ ਦੇ ਅਧਿਕਾਰੀ ਪਲੱਸ ਸਾਡੇ ਵਿਭਾਗ ਦੇ ਅਧਿਕਾਰੀਆਂ ਨੇ ਬੈਠ ਕੇ ਸਾਨੂੰ ਫਿਰ ਭਰੋਸਾ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ, ਜਿਹੜਾ ਪਿਛਲਾ ਹਫ਼ਤਾ ਬੀਤ ਗਿਆ 28 ਜੁਲਾਈ ਤੋਂ ਲੈ ਕੇ, ਵੀ ਉਸ ਹਫ਼ਤੇ 'ਚ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਦਾ ਹੱਲ ਕੱਢਾਂਗੇ ਤੇ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਨੇ ਉਹ ਘਾਟੇਵੰਦ ਸੌਦਾ, ਉਹ ਮੰਨੇ ਵੀ ਅਸੀਂ, ਉਹਨਾਂ ਨੂੰ ਮਨਾਇਆ ਵੀ ਇੰਨੇ ਰੁਪਈਏ ਘਾਟਾ ਪੈ ਰਿਹਾ, ਵੀ ਉਹਨਾਂ ਨੂੰ ਅਸੀਂ ਬੰਦ ਕਰ ਦਿੰਦੇ ਹਾਂ, ਟੈਂਡਰ ਰੱਦ ਕਰ ਦਿੰਦੇ ਹਾਂ, ਪਲੱਸ ਨਾਲ ਜਿਹੜੀਆਂ ਸਾਡੀਆਂ ਦੂਸਰੀਆਂ ਵਿਭਾਗੀ ਮੰਗਾਂ ਨੇ ਉਹਨਾਂ ਦਾ ਹੱਲ ਇੱਕ ਹਫ਼ਤੇ ਦੇ ਵਿੱਚ ਵਿੱਚ ਕੱਢ ਕੇ ਅਸੀਂ ਲੈਟਰ ਜਾਰੀ ਕਰ ਦਿੰਦੇ ਹਾਂ। ਸੋ ਅਸੀਂ ਉਹ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਕਰਨ ਵਾਸਤੇ ਤੇ ਪਲੱਸ ਆਪਣੀਆਂ ਵਿਭਾਗ ਨਾਲ ਜਿਹੜੇ ਫੈਸਲੇ ਹੋਏ ਆ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ, ਟਰਾਂਸਪੋਰਟ ਵਿਭਾਗ 'ਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ, ਸਰਕਾਰੀ ਬੱਸਾਂ ਨਵੀਆਂ ਪਾਉਣ ਦੀ, ਠੇਕੇਦਾਰ ਆਊਟਸੋਰਸਿੰਗ ਵਿਚੋਲੀਏ ਨੂੰ ਬਾਹਰ ਕੱਢਣ ਦੀ, ਇਹਨਾਂ ਮੰਗਾਂ ਤੇ ਤੇ 10,000 ਸਰਕਾਰੀ ਬੱਸਾਂ ਦੀ ਗਿਣਤੀ ਕਰਨ ਦੀ, ਕੱਢੇ ਗਏ ਮੁਲਾਜ਼ਮ ਬਹਾਲ ਕਰਨ ਦੀ, ਟਰਾਂਸਪੋਰਟ ਮਾਫੀਆ ਖਤਮ ਕਰਨ ਦੀ, ਇਹਨਾਂ ਮੰਗਾਂ ਤੇ ਇੱਕ ਮਹੀਨੇ ਦਾ ਸਮਾਂ ਲਿਆ ਸੀ, ਅੱਜ ਇੱਕ ਸਾਲ ਬੀਤ ਗਿਆ। ਸੋ ਉਹ ਮੰਗਾਂ ਦਾ ਹੱਲ ਕੀਤਾ ਜਾਵੇ।